ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਅੱਜ ਆਪਾਂ ਆਏ ਹਾਂ ਸ਼ਾਹੀ ਸ਼ਹਿਰ ਪਟਿਆਲਾ ਤੇ ਇਸ ਸ਼ਹਿਰ ਦਾ ਨਾਂ ਬਾਬਾ ਆਲਾ ਸਿੰਘ ਜੀ ਤੋਂ ਪਿਆ ਸੀ। ਤੇ ਅੱਜ ਆਪਾਂ qila mubarak ਪਹੁੰਚੇ ਹਾਂ ਤੇ ਤੁਹਾਨੂੰ ਇਸ ਦਾ ਪੂਰਾ ਵਿਊ ਤੇ ਇਸ ਦੀ ਹਿਸਟਰੀ ਦੱਸਾਂਗੇ। ਇਸ ਕਿਲ੍ਹੇ ਦੀ ਸ਼ੁਰੂਆਤ ਬਾਬਾ ਆਲਾ ਸਿੰਘ ਜੀ ਦੇ ਸਮੇਂ ਤੋਂ ਕੀਤੀ ਜਾ ਸਕਦੀ ਹੈ। ਮੰਨਿਆ ਜਾਂਦਾ ਹੈ ਕਿ ਇਹ 1763 ਈਸਵੀ ਵਿੱਚ ਬਣਾਇਆ ਗਿਆ ਸੀ, ਹਾਲਾਂਕਿ ਇਸ ਦਾ ਨੀਂਹ ਪੱਥਰ 1754 ਵਿੱਚ ਰੱਖਿਆ ਗਿਆ। ਬਾਬਾ ਆਲਾ ਸਿੰਘ ਜੀ ਦੇ ਪੋਤੇ ਮਹਾਰਾਜਾ ਅਮਰ ਸਿੰਘ ਨੇ 1763 ਵਿੱਚ ਇਸ ਦੀ ਉਸਾਰੀ ਪੂਰੀ ਕੀਤੀ। ਬਾਅਦ ਵਿੱਚ ਪਟਿਆਲਾ ਰਿਆਸਤ ਦੇ ਰਾਜਿਆਂ ਨੇ ਸਮੇਂ-ਸਮੇਂ ਇਸ ਵਿੱਚ ਬਦਲਾਅ ਤੇ ਅਪਗ੍ਰੇਡ ਕੀਤਾ ਗਿਆ। ਹਾਂਜੀ ਦੋਸਤੋ, ਇਹ ਤੁਸੀਂ ਕਿਲ੍ਹੇ ਦੇ ਦਰਵਾਜ਼ੇ ਦੇਖ ਸਕਦੇ ਹੋ, ਜੋ ਕਿ ਉਸ ਸਮੇਂ ਦੇ ਬਣੇ ਹੋਏ ਕਿੰਨੇ ਮਜ਼ਬੂਤ ਅਤੇ ਇਸ ਦੇ ਵਿੱਚ ਨੋਕਦਾਰ ਕਿੱਲ ਵਾਂਗੂ ਲੱਗੇ ਹੋਏ ਆ, ਜੋ ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ, ਇੱਧਰ ਤੁਸੀਂ ਕਲਾਕਾਰੀ ਦੇਖ ਸਕਦੇ ਹੋ, ਛੱਤ ਦੇ ਉੱਪਰ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਆ। ਤੇ ਹੁਣ ਗਾਇਸ, ਆਪਾਂ ਕਿਲ੍ਹੇ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਇੱਕ ਵਾਰੀ ਤੁਸੀਂ ਪੂਰਾ ਵਿਊ ਚੈੱਕ ਕਰ ਸਕਦੇ ਹੋ ਕਿਲ੍ਹੇ ਦਾ। ਤੇ ਦੋਸਤੋ, ਕਿਲ੍ਹੇ ਦੇ ਕੁਝ ਹਿੱਸੇ ਨੂੰ ਹੋਟਲ ਵਿੱਚ ਤਬਦੀਲ ਕਰ ਦਿੱਤਾ ਗਿਆ ਵਾ ਤੇ ਇਹ ਦੋਸਤੋ ਪੰਜਾਬ ਸਰਕਾਰ ਦੇ ਅੰਡਰ ਆ ਹੁਣ। ਤੇ ਪੰਜਾਬ ਸਰਕਾਰ ਨੇ ਟੂਰਿਜ਼ਮ ਨੂੰ ਅਤੇ ਸੈਰ ਸਪਾਟੇ ਨੂੰ ਵਧਾਵਾ ਦੇਣ ਲਈ ਮਹਿਲ ਵਿੱਚ ਕੁਝ ਹਿੱਸੇ ਨੂੰ ਹੋਟਲ 'ਚ ਤਬਦੀਲ ਕੀਤਾ ਗਿਆ ਵਾ। ਦੋਸਤੋ, ਇਸ ਹੋਟਲ ਵਿੱਚ ਇੱਕ ਰਾਤ ਦੀ ਕੀਮਤ 48,000 ਤੋਂ ਲੈ ਕੇ 1 ਲੱਖ ਰੁਪਏ ਤੱਕ ਹੈ। ਜੇ ਤੁਸੀਂ ਸਿਰਫ ਘੁੰਮਣਾ ਜਾਂ ਲੰਚ ਡਿਨਰ ਕਰਨਾ ਵਾ ਤਾਂ ਤੁਹਾਨੂੰ 7 ਤੋਂ 8,000 ਤੱਕ ਦੇਣੇ ਹੋਣਗੇ। ਹਾਂਜੀ ਦੋਸਤੋ, ਇਸ ਕਿਲ੍ਹੇ ਦਾ ਇੱਕ ਹੋਰ ਇਤਿਹਾਸ ਆ, ਰਨਬਾਸ। ਰਨਬਾਸ ਦਾ ਮਤਲਬ ਰਾਜਾ ਤੇ ਉਸ ਦੀਆਂ ਰਾਣੀਆਂ, ਮਤਲਬ ਰਾਣੀਆਂ ਦਾ ਮਹਿਲ। ਦੋਸਤੋ, ਸੁਣਨ 'ਚ ਆਇਆ ਵਾ ਇੱਥੇ ਮਹਾਰਾਜਾ ਪਟਿਆਲੇ ਦੀਆਂ 100 ਤੋਂ ਵੱਧ ਰਾਣੀਆਂ ਇੱਥੇ ਰਹਿੰਦੀਆਂ ਸੀ। ਮਹਾਰਾਜਾ ਪਟਿਆਲਾ ਇੱਥੇ ਆਪਣੀ ਰਾਣੀਆਂ ਨਾਲ ਗੀਤ ਸੰਗੀਤ ਸੁਣਿਆ ਕਰਦੇ ਸੀ। ਤੁਸੀਂ ਇਹ ਮਹਾਰਾਜਾ ਪਟਿਆਲਾ ਦਾ ਗੈਸਟ ਹਾਊਸ ਦੇਖ ਸਕਦੇ ਹੋ ਤੇ ਇੱਥੇ ਬੈਠ ਕੇ ਮਹਾਰਾਜਾ ਪਟਿਆਲਾ ਸੰਗੀਤ ਸੁਣਿਆ ਕਰਦੇ ਸਨ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਿਆ ਹੋਇਆ ਵਾ ਤੇ ਇੱਥੇ ਸੋਨੇ ਨਾਲ ਵੀ ਕਲਾਕਾਰੀ ਕੀਤੀ ਗਈ ਆ, ਸੋਨੇ ਦੀ ਪਲੇਟਾਂ ਲੱਗੀਆਂ ਹੋਈਆਂ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਖੂਬਸੂਰਤ ਬਣਿਆ ਹੋਇਆ ਵਾ।
ਸਾਹਮਣੇ ਤੁਸੀਂ qila mubarak ਦਾ ਬੋਰਡ ਲੱਗਾ ਦੇਖ ਸਕਦੇ ਹੋ ਤੇ ਕਿਲ੍ਹੇ ਦਾ ਪੂਰਾ ਵਿਊ ਚੈੱਕ ਕਰ ਸਕਦੇ ਹੋ ਕਿ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਆ।
ਇੱਧਰ ਪਿੱਛੇ ਮੇਰੀ ਬੈਕ ਸਾਈਡ ਤੁਸੀਂ ਕਿਲ੍ਹਾ ਦੇਖ ਸਕਦੇ ਹੋ। ਇੱਥੇ ਮੁਰੰਮਤ ਦਾ ਕੰਮ ਚੱਲ ਰਿਹਾ ਵਾ, ਇਸ ਲਈ ਇੱਥੇ ਅੰਦਰ ਜਾਣਾ ਹਜੇ ਮਨਾ ਕੀਤਾ ਹੋਇਆ ਵਾ।
ਆਜੋ ਦੋਸਤੋ, ਹੁਣ ਆਪਾਂ ਤੁਹਾਨੂੰ ਉੱਪਰ ਵਾਲੀ ਸਾਈਡ ਲੈ ਕੇ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਵੀ ਬਹੁਤ ਹੀ ਸੁੰਦਰ ਮਹਿਲ ਬਣਿਆ ਹੋਇਆ ਵਾ ਤੇ ਤੁਸੀਂ ਦੇਖ ਸਕਦੇ ਹੋ। ਆਹ ਦੋਸਤੋ ਉੱਪਰ ਦਾ ਵਿਊ ਆ ਜਾਂਦਾ ਵਾ, ਤੁਸੀਂ ਦੇਖ ਸਕਦੇ ਹੋ ਸਾਰਾ।
ਹਾਂਜੀ ਦੋਸਤੋ, ਹੁਣ ਤੁਸੀਂ ਉੱਪਰ ਦਾ ਵਿਊ ਦੇਖ ਸਕਦੇ ਹੋ ਜੋ ਉੱਪਰ ਇਮਾਰਤ ਬਣੀ ਹੋਈ ਆ ਤੇ ਇਹ ਤੁਹਾਨੂੰ ਆਪਾਂ ਦਿਖਾਉਣੇ ਆ।
ਤੁਸੀਂ ਸਾਹਮਣੇ ਦੋਸਤੋ ਵਿਊ ਚੈੱਕ ਕਰ ਸਕਦੇ ਹੋ ਕਿ ਕਿੰਨੀ ਸੋਹਣੀ ਇਹ ਇਮਾਰਤ ਬਣੀ ਹੋਈ ਆ ਤੇ ਇਸ ਦੇ ਦਰਵਾਜ਼ੇ ਵਿੱਚ ਸ਼ੀਸ਼ੇ ਲੱਗੇ ਹੋਏ ਨੇ ਤੇ ਤੁਸੀਂ ਸਾਰਾ ਦੇਖ ਸਕਦੇ ਹੋ। ਇਸ 'ਤੇ ਵੀ ਦੋਸਤੋ ਅੰਦਰ ਜਾਣਾ ਹਜੇ ਅਲਾਊਡ ਨਹੀਂ ਹੈ, ਇਹ ਕਾਫੀ ਟਾਈਮ ਤੋਂ ਬੰਦ ਪਿਆ ਇੱਦਾਂ ਹੀ, ਅੰਦਰ ਜਾਣਾ ਹਜੇ ਅਲਾਊਡ ਨਹੀਂ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਪੂਰਾ ਵਿਊ। ਤੁਸੀਂ ਦੇਖ ਸਕਦੇ ਹੋ ਗਾਇਸ ਕਿ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਤੇ ਤੁਸੀਂ ਇੱਧਰ ਫੁੱਲ ਵਿਊ ਚੈੱਕ ਕਰ ਸਕਦੇ ਹੋ ਪੂਰਾ। ਦੋਸਤੋ ਇਹ ਤੁਸੀਂ ਜੜੈਨ ਚੈੱਕ ਕਰ ਸਕਦੇ ਹੋ, ਇਹਨਾਂ ਵਿੱਚ ਸ਼ਾਇਦ ਦੀਵੇ ਵਗੈਰਾ ਰੱਖੇ ਜਾਂਦੇ ਹੋਣ ਤੇ ਆਹ ਤੁਸੀਂ ਕੁੰਡੇ ਦੇਖ ਸਕਦੇ ਹੋ ਕਿ ਇਹ ਕੁੰਡੇ ਲੱਗੇ ਹੋਏ ਆ। ਇਹ ਦੋਸਤੋ ਤੁਸੀਂ ਥੋੜ੍ਹਾ ਉੱਪਰੋਂ ਵਿਊ ਚੈੱਕ ਕਰ ਸਕਦੇ ਹੋ ਕਿ ਉੱਪਰੋਂ ਵਿਊ ਕਿਵੇਂ ਦਾ ਆ ਰਿਹਾ ਵਾ ਮਹਿਲ ਦਾ, ਤੁਸੀਂ ਸਾਹਮਣੇ ਦੇਖ ਸਕਦੇ ਹੋ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਪੁਰਾਣੇ ਟਾਈਪ ਦੀ ਤੋਪ ਦਿਖਾਉਂਦੇ ਆ। ਸਭ ਤੋਂ ਵੱਡੀ ਤੋਪ ਸ਼ਾਇਦ ਤੁਸੀਂ ਕਦੇ ਦੇਖੀ ਨਾ ਹੋਵੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਉਸ ਜ਼ਮਾਨੇ ਵਿੱਚ ਤੋਪਾਂ ਕਿੱਡੀਆਂ ਕਿੱਡੀਆਂ ਹੁੰਦੀਆਂ ਸੀ। ਤੇ ਆ ਜਾਓ।
ਇਹ ਦੋਸਤੋ, ਤੁਸੀਂ ਤੋਪ ਦੇਖ ਸਕਦੇ ਹੋ, ਇਹ ਥੋੜ੍ਹਾ ਮੀਡੀਅਮ ਸਾਈਜ਼ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਉਸ ਸਮੇਂ ਜੰਗ ਵਿੱਚ ਇਹ ਤੋਪਾਂ ਵਰਤੀਆਂ ਜਾਂਦੀਆਂ ਸੀ। ਤੇ ਦੋਸਤੋ, ਇਹ ਤੁਸੀਂ ਸਭ ਤੋਂ ਵੱਡੀ ਤੋਪ ਦੇਖ ਸਕਦੇ ਹੋ ਜੋ ਕਿ ਉਸ ਸਮੇਂ ਲੜਾਈ ਵਿੱਚ ਵਰਤੀ ਜਾਂਦੀ ਸੀ। ਦੋਸਤੋ, ਇਸ ਜਗ੍ਹਾ 'ਤੇ Bollywood film Son of Sardaar the we shoot ਲਿਆ ਗਿਆ ਵਾ, ਜਿਸ ਵਿੱਚ ਪਿੱਛੇ ਇਹ ਤੋਪ ਦਿਖਾਈ ਗਈ ਆ। ਦੋਸਤੋ, ਇਹ ਸੀਨ ਤੁਸੀਂ ਦੇਖ ਸਕਦੇ ਹੋ ਜਦੋਂ ਅਜੇ ਦੇਵਗਨ ਛਾਲ ਮਾਰਦਾ ਵਾ ਤਾਂ ਇਸ ਦੇ ਪਿੱਛੇ ਤੋਪ ਦਾ ਸੀਨ ਦਿਖਾਇਆ ਗਿਆ ਵਾ। ਇਹ ਦੋਸਤੋ, ਤੁਸੀਂ ਕਿਲ੍ਹੇ ਦੀ ਬੈਕ ਸਾਈਡ ਤੋਂ ਪੂਰਾ ਵਿਊ ਚੈੱਕ ਕਰ ਸਕਦੇ ਹੋ। ਦੋਸਤੋ, ਤੁਸੀਂ ਆਪਣੀ ਫੈਮਿਲੀ ਨਾਲ ਇਸ ਕਿਲ੍ਹੇ ਨੂੰ ਦੇਖਣ ਆ ਸਕਦੇ ਹੋ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਇਸ ਕਿਲ੍ਹੇ ਬਾਰੇ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਰਿਪਲਾਈ ਕਰਾਂਗੇ। ਦੋਸਤੋ, ਇੱਧਰ ਜੇਲ੍ਹ ਆ ਜਾਂਦੀ ਆ ਜਿੱਥੇ ਕੈਦੀਆਂ ਨੂੰ ਕੈਦ ਕਰਕੇ ਰੱਖਿਆ ਜਾਂਦਾ ਸੀ। ਉਸ ਸਮੇਂ ਦੀ ਪੁਰਾਣੀ ਜੇਲ੍ਹ ਆ ਇਹ, ਤੇ ਇਸ ਨੂੰ ਵੀ ਅਪਗ੍ਰੇਡ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਤੇ ਇਸ ਦਾ ਮੁਰੰਮਤ ਦਾ ਕੰਮ ਚੱਲ ਰਿਹਾ ਵਾ, ਜੋ ਤੁਸੀਂ ਦੋਸਤੋ ਥੱਲੇ ਇਸ ਦੇ ਦੇਖ ਸਕਦੇ ਹੋ ਬਣਿਆ ਹੋਇਆ ਵਾ। ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਵਾ ਸੀ ਤੇ ਇਸ ਵਿੱਚ 5 ਜੇਲ੍ਹਾਂ ਨੇ ਤੇ ਤੁਸੀਂ ਛੱਤ ਦੇ ਉੱਪਰੋਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਆ ਤੇ ਇਸ ਨੂੰ ਪੰਜਾਬ ਸਰਕਾਰ ਦੁਆਰਾ ਅਪਗ੍ਰੇਡ ਕੀਤਾ ਜਾ ਰਿਹਾ ਵਾ। ਤੇ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਵਾਪਸ। ਤੁਹਾਨੂੰ ਦਿੱਤੀ ਗਈ ਜਾਣਕਾਰੀ ਕਿਵੇਂ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਔਰ ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੋਗ 'ਚ। ਸਾਰਿਆਂ ਦਾ ਬਹੁਤ ਬਹੁਤ thanks vlog ਦੇਖਣ ਲਈ। ਤੇ ਦੋਸਤੋ, ਤੁਸੀਂ ਪਟਿਆਲੇ ਦੇ ਬਾਜ਼ਾਰ ਦਾ ਥੋੜ੍ਹਾ ਜਿਹਾ ਵਿਊ ਦੇਖ ਸਕਦੇ ਹੋ, ਆਪਾਂ ਤੁਹਾਡੇ ਲਈ ਬਣਾਇਆ ਸੀ।